बाबे के प्रोग्राम से पहले हो जाएगा।
ये पूरे नहीं होगा, इतना होगा।
ਅੱਛਾ, ਵੀ ਯਾਨੀ ਹੋ ਜਾਊਗਾ ਦੁਕਾਨਾਂ ਦੁਕਾਨਾਂ ਲੱਗਣ ਨੂੰ।
हाँ हाँ।
ਠੀਕ ਹੈ ਜੀ। ਲਓ ਜੀ, ਬਾਬਾ ਜੀ ਦੇ ਸੇਵਕ ਪਿਆਰੇ, ਇਹਨਾਂ ਦੇ ਵੀ ਆਪਾਂ ਵੀਡੀਓ ਦਾ ਸ਼ਾਟ ਲਵਾਂਗੇ ਇੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਧੰਨ ਧੰਨ ਬਾਬਾ ਰਾਘੋ ਰਾਮ ਜੀ ਡੇਰਾ ਰਾਮਸਰ ਧਮੋਟ ਖੁਰਦ ਵਿਖੇ। ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਹਰ ਸਾਲ ਬਾਬਾ ਜੀ ਦੀ ਬਰਸੀ ਮਨਾਈ ਜਾਂਦੀ ਹੈ ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ। ਸੋ ਇਸ ਵਾਰ ਵੀ ਛੱਬੀ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਪ੍ਰਬੰਧਕ ਸੇਵਾਦਾਰਾਂ ਵੱਲੋਂ ਬੇਨਤੀ ਹੈ ਭਾਈ, ਵੱਧ ਤੋਂ ਵੱਧ ਸੰਗਤਾਂ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰੋ, ਸੇਵਾ ਕਰੋ ਅਤੇ ਆਪਣਾ ਜੀਵਨ ਨੂੰ ਸਫਲਾ ਕਰੋ। ਅਤੇ ਬਾਕੀ ਹੋਰ ਵੀ ਆਪਾਂ ਕਿੰਨੀਆਂ ਕੁ ਤਿਆਰੀਆਂ ਹੋ ਗਈਆਂ ਇਹ ਵੀ ਜਾਣਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸੋ ਸੰਗਤ ਜੀ, ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਜਿਹੜੀ ਬਾਬਾ ਜੀ ਦੀ ਬਾਹਰਲੀ ਸਮਾਧ ਆ, ਜਿੱਥੇ ਸੁੱਖਾਂ ਬਾਰਾਂ ਆਉਂਦੀਆਂ ਨੇ, ਭੜੋਲੀਆਂ ਚੜ੍ਹਦੀਆਂ ਨੇ ਮੇਲੇ ਨੂੰ, ਅਤੇ ਜਿਹੜੀ ਸਮਾਧ ਦੀ ਸੇਵਾ ਚੱਲ ਰਹੀ ਆ ਪਿਛਲੇ ਕਾਫੀ ਸਮੇਂ ਤੋਂ ਤੁਹਾਡੇ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਸਮਾਧ ਆ ਉਹਦਾ ਕਾਰਜ ਚੱਲ ਰਿਹਾ। ਲੈਂਟਰ ਪੈ ਗਿਆ, ਲਪਾਈ ਹੋ ਚੁੱਕੀ ਆ ਅਤੇ ਹੁਣ ਆਪਾਂ ਜਿਹੜੇ ਟਾਈਲਾਂ ਨੇ, ਟਾਈਲਾਂ ਦੀ ਸੇਵਾ ਸ਼ੁਰੂ ਹੋਣ ਲੱਗੀ ਆ ਕੁਛ ਕੁ ਦਿਨਾਂ ਤੱਕ। ਅਤੇ ਜੇ ਤੁਸੀਂ ਕਿਸੇ ਨੇ ਸੇਵਾ ਕਰਨੀ ਆ ਤੁਸੀਂ ਕਰ ਸਕਦੇ ਹੋ। ਬਾਕੀ ਸਾਰੀ ਤਿਆਰੀ ਤੁਸੀਂ ਦੇਖ ਸਕਦੇ ਹੋ ਮੁਕੰਮਲ ਆ ਜੀ, ਲੈਂਟਰ ਵੀ ਪੈ ਗਿਆ, ਲਪਾਈ ਵੀ ਹੋ ਗਈ। ਅਤੇ ਹੁਣ ਸੋ ਬਾਕੀ ਗੱਲਬਾਤ ਕਰਦੇ ਹਾਂ ਸੰਗਤ ਜੀ ਆਪਾਂ ਸਰੋਵਰ ਬਾਰੇ। ਸਰੋਵਰ ਦੀ ਵੀ ਬਹੁਤ ਸਾਫ਼ ਸਫਾਈ ਕੀਤੀ ਗਈ ਹੋਈ ਆ ਅਤੇ ਦੇਖੋ ਜਾਲਾ ਜਿਹੜਾ ਬਿਲਕੁਲ ਸਾਫ਼ ਆ, ਅੰਦਰ ਬਹੁਤ ਵਧੀਆ ਜਿਹੜੀ ਤਿਆਰੀ ਕੀਤੀ ਹੋਈ ਆ ਸਰੋਵਰ ਦੀ। ਸਰੋਵਰ ਵੀ ਤਿਆਰ ਬਰ ਤਿਆਰ ਆ ਜੀ। ਇਸ਼ਨਾਨ ਬਰਸੀ ਵਾਲੇ ਦਿਨ ਜਿਹੜਾ ਆਪਣਾ ਬਾਬਾ ਜੀ ਦਾ ਲੰਗਰ ਭੰਡਾਰਾ ਚੱਲਣਾ, ਸਾਰਾ ਦਿਨ ਅਟੁੱਟ ਵਰਤਾਇਆ ਜਾਵੇਗਾ। ਸੋ ਲੰਗਰ ਬਣਾਉਣ ਵਾਸਤੇ ਸੇਵਾਦਾਰ ਵੀਰ ਨੇ ਉਹ ਲੱਕੜਾਂ ਦੀ ਸੇਵਾ ਕਰ ਰਹੇ ਨੇ। ਜਿਹੜੀਆਂ ਲੱਕੜਾਂ ਨੇ ਉਹ ਚਰਾ ਕੇ ਲੈ ਕੇ ਆਉਣਗੇ ਅਤੇ ਟਰਾਲੀ ਦੇ ਵਿੱਚ ਦੇਖੋ ਲੱਦ ਰਹੇ ਨੇ ਲੱਕੜਾਂ, ਸੇਵਾ ਕਰ ਰਹੇ ਨੇ ਜੀ। ਇਹਦੇ ਲੱਕੜਾਂ ਦੇ ਉੱਪਰ ਹੀ ਬਾਬਾ ਜੀ ਦਾ ਜਿਹੜਾ ਲੰਗਰ ਆ ਉਹ ਤਿਆਰ ਹੋਣਾ ਵਾ ਅਤੇ ਆਪਾਂ ਸਾਰਿਆਂ ਨੇ ਛਕਣਾ ਵਾ। ਅਤੇ ਸੇਵਾਦਾਰ ਆ ਜਿਹੜੀ ਆਪਣੀ ਸੇਵਾ ਨਿਭਾ ਰਹੇ ਨੇ ਜੀ। ਬਹੁਤ ਬਹੁਤ ਧੰਨਵਾਦ। हाँ भाई, कल तक हो जाएगा खेत खाली?
हाँ हाँ, हो जाएगा।
हो जाएगा, बाबे के प्रोग्राम से पहले हो जाएगा।
ये पूरे नहीं होगा, इतना होगा।
ਅੱਛਾ, ਵੀ ਯਾਨੀ ਹੋ ਜਾਊਗਾ ਦੁਕਾਨਾਂ ਦੁਕਾਨਾਂ ਲੱਗਣ ਨੂੰ।
हाँ हाँ।
ਠੀਕ ਹੈ ਜੀ। ਸੋ ਸੰਗਤ ਜੀ, ਜਿਹੜੀ ਖੇਤ ਆ ਇਹਦੇ ਵਿੱਚ ਦੁਕਾਨਾਂ ਲੱਗਣੀਆਂ ਨੇ, ਇਹਦੀ ਵੀ ਤਿਆਰੀ ਮੁਕੰਮਲ ਹੋ ਜਾਣਗੀਆਂ ਬਹੁਤ ਜਲਦੀ। ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ? ਹਾਂ ਵਧੀਆ।